ਲੈ ਵੀ ਮਿੱਤਰੋ, ਇੱਕ ਬਾਈ ਚੱਲਿਆ ਸੀਗਾ ਬਾਈ ਬਾਹਰ ਹਨਾ ਪੈਸੇ ਲਾ ਕੇ, ਪਰ ਬਾਈ ਉਹਨੂੰ ਸਲਾਹ ਦੇ ਦਿੱਤੀ ਕਿਸੇ ਨੇ ਵੀ ਤੂੰ ਮਿੱਤਰਾ ਇੱਥੇ ਹੀ ਕੰਮ ਕਰ ਲਾ, ਇੱਥੇ ਵੀ ਪੰਜਾਬ 'ਚ ਰਹਿ ਕੇ ਵੀ ਤੂੰ ਚੰਗੇ ਪੈਸੇ ਕਮਾ ਸਕਦਾ ਗਾ। ਤਾਂ ਬਾਈ ਵੀਰ ਨੇ ਨਾ ਸ਼ੁੱਧ ਗੰਨੇ ਦਾ ਰਸ ਬਿਨਾਂ ਬਰਫ ਵਾਲਾ ਸ਼ੁਰੂ ਕਰ ਲਿਆ ਤੇ ਅੱਜ ਬਈ ਚੰਗੇ ਪੈਸੇ ਕਮਾ ਰਿਹਾ ਹੈਗਾ ਨਾ। ਬਿਨਾਂ ਬਰਫ ਵਾਲੇ ਬਈ ਗੰਨੇ ਦੇ ਨਾ ਇੰਨੇ ਫਾਇਦੇ ਨੇ, ਤੁਸੀਂ ਆਪ ਚੈੱਕ ਕਰ ਸਕਦੇ ਹੋਗੇ, ਯਾਨੀ ਕਿ ਬਹੁਤ ਜ਼ਿਆਦਾ ਫਾਇਦੇ ਨੇ। ਬਾਕੀ ਗੱਲ ਆਪਾਂ ਬਾਈ ਦੇ ਨਾਲ ਕਰ ਦਿਆਂਗੇ। ਤੇ ਮਸ਼ੀਨ ਦੇਖੋ ਤੁਸੀਂ ਬਾਈ ਹਨਾ, ਵੀਰ ਨੇ ਜੁਗਾੜ ਜਿਹਾ ਲਾਇਆ ਹੋਇਆ ਹੈਗਾ ਤੇ ਇਸ ਜੁਗਾੜ ਤੋਂ ਚੰਗੀ ਕਮਾਈ ਬਾਈ ਕਰ ਲੈਂਦਾ। ਕਿਵੇਂ ਕਰਦਾ, ਕੀ ਗੱਲ ਬਾਤ ਆ, ਸਾਰੀ ਗੱਲ ਵੀਰ ਦੇ ਨਾਲ ਕਰਦੇ ਆ। ਆਜੋ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਬਾਈ।
ਠੀਕ ਹੈ ਜੀ, ਆਜੋ ਬਾਈ ਜੀ। ਕੀ ਨਾਮ ਹੈ ਵੀਰੇ ਆਪਣਾ ਜੀ?
ਹਰਵਿੰਦਰ ਸਿੰਘ ਵੀਰੇ।
ਹਰਵਿੰਦਰ ਸਿੰਘ, ਠੀਕ ਹੈ ਬਾਈ ਜੀ। ਆਪਾਂ ਕਿੱਥੇ ਖੜੇ ਆ ਇਸ ਟਾਈਮ ਜੀ?
ਆਪਾਂ ਵੀਰੇ ਬਡਰੁੱਖਾਂ ਤੋਂ ਮਸਤੂਆਣਾ ਸਾਹਿਬ ਦੇ ਵਿਚਕਾਰ ਆ, ਆਪਣੇ ਭੱਠੇ ਵਾਲੀ ਗਲੀ ਦੇ ਸਾਹਮਣੇ।
ਲੈ ਵੀ ਉਹ ਸਾਹਮਣੇ ਰਹਿ ਗਿਆ ਬਾਈ ਜੀ ਮਸਤੂਆਣਾ ਸਾਹਿਬ ਦਾ ਗੁਰਦੁਆਰਾ ਹਨਾ, ਤੇ ਇਧਰੋਂ ਆ ਗਿਆ ਜੀ ਆਪਣਾ ਬਡਰੁੱਖਾਂ ਹਨਾ।
ਹਾਂ ਹਾਂ ਵੀਰੇ,
ਬਡਰੁੱਖਾਂ ਤੇ ਮਸਤੂਆਣੇ ਦੇ ਵਿਚਾਲੇ ਬਾਈ ਖੜਿਆ ਹੁੰਦਾ ਹਨਾ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ?
ਆਪਾਂ ਨੂੰ ਬਈ ਪੰਜ ਦਿਨ ਹੋ ਗਏ, ਅੱਜ ਪੰਜਵੇਂ ਦਿਨ ਆ ਵੀਰੇ।
ਪੰਜ ਦਿਨ ਹੋ ਗਏ, ਠੀਕ ਹੈ ਜੀ।
ਹਾਂਜੀ ਵੀਰੇ।
ਆਪਾਂ ਜਾਣਾ ਕਿੱਥੇ ਦੀ ਬਾਈ? ਬਾਹਰਲੀ ਕੰਟਰੀ 'ਚ ਆਪਾਂ?
ਆਪਾਂ ਪਹਿਲਾਂ ਬਾਹਰ ਜਾਣ ਦਾ ਵੀਰੇ ਸਪੇਨ ਦਾ ਕਰ ਰਹੇ ਸੀਗੇ।
ਸਪੇਨ ਦਾ, ਠੀਕ ਹੈ ਜੀ।
ਹਾਂ, ਤੇ ਏਜੰਟ ਨਾਲ ਗੱਲ ਵੀ ਹੋ ਗਈ ਸੀ ਤੇ ਫਿਰ ਆਪਾਂ ਨੂੰ ਆ ਵਿੱਕੀ ਬਾਈ ਮਿਲਿਆ ਤੇ ਇਹਨੇ ਦੱਸਿਆ ਆਪਾਂ ਨੂੰ ਵੀ ਤੂੰ ਉਰੀ ਦੇਖ ਲੈ ਕੰਮ ਤੋਰ ਕੇ।
ਫੇਰ ਬਾਈ ਉਰੇ ਕਿਵੇਂ ਕੈਂਸਲ ਕਿਵੇਂ ਹੋ ਗਿਆ? ਠੀਕ ਆ,
ਤੇ ਫਿਰ ਮੈਂ ਘਰੇ ਗੱਲ ਕਰੀ ਤੇ ਤੁਰੰਤ ਹੀ ਸਬੱਬ ਬਣ ਗਿਆ ਇਹਦਾ ਆਪਣਾ ਜਾਣ ਦਾ।
ਹੂੰ, ਠੀਕ ਆ,
ਤੇ ਫਿਰ ਅਸੀਂ ਬਾਈ ਨੂੰ ਫੋਨ ਕੀਤਾ, ਮੇਰੇ ਕੋਲ ਨੰਬਰ ਹੈਗਾ ਸੀ ਇਹਨਾਂ ਦਾ ਮਸ਼ੀਨ ਵਾਲਿਆਂ ਦਾ, ਤੇ ਮੈਂ ਫੋਨ ਕੀਤਾ, ਉਹਨਾਂ ਨੇ ਬਾਈਆਂ ਨੇ ਤੀਜੇ ਦਿਨ ਆਪਣੇ ਘਰੇ ਮਸ਼ੀਨ ਭੇਜਤੀ।
ਠੀਕ ਆ, ਠੀਕ ਹੈ ਜੀ। ਹੈ ਕਿੰਨੇ ਦੀ ਆ ਮਸ਼ੀਨ ਬਾਈ? ਜਾਂ ਮਸ਼ੀਨ ਦੀ ਗੱਲ ਇੱਕ ਲੱਖ ਸੱਤਰ ਹਜ਼ਾਰ ਦੇ।
ਇਹ ਆਪਾਂ ਨੂੰ ਵੀਰੇ ਇੱਕ ਸੱਤਰ ਚ ਪੈ ਗਈ ਸਾਰਾ ਕੁਝ ਕਰਾ।
ਲੈ ਵੀ ਇੱਕ ਲੱਖ ਸੱਤਰ ਹਜ਼ਾਰ ਚ ਪੈ ਗਈ।
ਹਾਂ, ਵਿੱਚ ਹੀ ਬੈਟਰੀ ਵਿੱਚ।
ਤੁਹਾਨੂੰ ਮਸ਼ੀਨ ਦਿਖਾ ਦਈਏ ਆਪਾਂ। ਲੈ ਵੀ ਮਿੱਤਰੋ ਦੇਖ ਸਕਦੇ ਹੋ ਨਾ, ਇਹ ਮਸ਼ੀਨ ਆ ਗਈ, ਦੇਖ ਸਕਦੇ ਹੋ ਬਾਈ ਜੀ। ਅੱਜ ਹੋ ਗਏ ਜੀ ਪੰਜ ਦਿਨ ਹਨਾ।
ਹਾਂਜੀ, ਵਧੀਆ ਵੀਰੇ, ਬਾਹਰ ਨਾਲੋਂ ਸਹੀ ਆ ਯਾਰ, ਬਾਹਰ ਨਾਲੋਂ ਸਹੀ ਆ।
ਕਿਵੇਂ ਆ ਕਮਾਈ, ਕਿਵੇਂ ਆ ਬਾਈ? ਆ ਜਾ ਮਾੜੇ ਹੈ ਜੀ।
ਜੇ ਉੱਥੇ ਜਾਂਦੇ ਉੱਥੇ ਵੀ ਮਹੀਨੇ ਦਾ ਪੰਜਾਹ ਸੱਠ ਹਜ਼ਾਰ ਬਣਦਾ ਮਸਾਂ, ਤੇ ਹੁਣ ਆਪਦਾ ਘਰੇ ਦਾ ਘਰੇ ਆ ਵੀਰੇ, ਉਰੋਂ ਵਧੀਆ ਖਰਚਾ ਪਾਣੀ ਚੱਲੀ ਜਾਂਦਾ।
ਹਾਂਜੀ, ਸਹੀ ਗੱਲ ਆ ਬਾਈ। ਕਹਿੰਦਾ ਵੀ ਬਾਈ ਬਾਹਰ ਵੀ ਓਨੇ ਕੁ ਬਣਦੇ ਨੇ ਤੇ ਇੱਥੇ ਵੀ ਓਨੇ ਕੁ, ਮੈਨੂੰ ਲੱਗਦਾ ਆਰਾਮ ਨਾਲ ਕਮਾ ਲਿਆ ਕਰੇਗਾ ਨਾ।
ਹਾਂ, ਉਹਨੇ ਬਣਦੇ ਆਰਾਮ ਨਾਲ ਵੀਰੇ, ਆਰਾਮ ਨਾਲ।
ਤੇ ਮਿੱਤਰੋ ਪਹਿਲਾਂ ਤੁਹਾਨੂੰ ਦਿਖਾ ਦਈਏ ਮਸ਼ੀਨ ਬਾਈ, ਕਿਵੇਂ ਆ ਮਸ਼ੀਨ ਬਾਈ, ਦੱਸ ਇਹਦੇ ਬਾਰੇ।
ਮਸ਼ੀਨ ਬਹੁਤ ਵੀ ਵਧੀਆ ਵੀਰੇ।
ਠੀਕ ਹੈ ਜੀ, ਕਿਵੇਂ ਕੰਮ ਕਰਦੀ ਆ ਮਾੜਾ ਜਿਹਾ ਦੱਸੇਗਾ ਇਹਨੂੰ?
ਕੰਮ ਵੀਰੇ ਇਲੈਕਟ੍ਰੋਨਿਕ ਆਪਣੇ, ਇਹਦੇ ਬੈਟਰੀਆਂ ਲੱਗੀਆਂ ਹੋਈਆਂ ਨੇ ਦੋ ਤੇ ਆਪ।
ਠੀਕ ਹੈ, ਦੋ ਬੈਟਰੀਆਂ ਨੇ।
ਹਾਂ, ਦੋ ਬੈਟਰੀਆਂ ਨੇ ਵੀਰੇ।
ਠੀਕ ਹੈ ਜੀ, ਦੋ ਬੈਟਰੀਆਂ ਨੇ ਜੀ।
ਹਾਂ, ਇਹ ਆਪਣੇ ਨੂੰ ਉਰੋਂ ਸਟਾਰਟ ਹੁੰਦੀ ਹੈ ਵੀਰੇ, ਉਰੋਂ ਔਨ ਕਰਕੇ।
ਠੀਕ ਆ। ਲੈ ਮਿੱਤਰੋ ਦੇਖ ਸਕਦੇ ਹੋਗੇ, ਬਰਫ਼ ਬੁਰਫ ਤਾਂ ਨਹੀਂ ਪੈਂਦੀ ਹੈਗੀ?
ਨਹੀਂ ਨਹੀਂ ਵੀਰੇ, ਵਿਦਆਊਟ ਬਰਫ।
ਜਮੀ ਬਰਫ਼ ਨਹੀਂ। ਲੈ ਮਿੱਤਰੋ ਦੇਖ ਸਕਦੇ ਹੋ ਨਾ, ਇਹ ਗਿਆ ਜੀ ਗੰਨਾ ਵਿੱਚ, ਦੇਖ ਸਕਦੇ ਹੋ ਨਾ।
ਹਾਂ ਵੀਰੇ,
ਇੱਕ ਵਾਰ ਦੇ ਵਿੱਚ ਹੀ ਬਾਈ ਗੰਨਾ ਕੱਢ ਉਹ ਕੱਢਨੇ ਰਸ ਇਹ।
ਹਾਂ ਹਾਂ ਵੀਰੇ, ਇੱਕ ਵਾਰ।
ਤੇ ਠੰਡਾ ਕਿਵੇਂ ਕਰਦੀ ਹੈ ਬਾਈ ਇਹ?
ਹਾਂ ਵੀਰੇ। ਵੀਰੇ ਇਹਦੇ ਵਿੱਚ ਆਈਸ ਬਾਕਸ ਲੱਗਿਆ ਹੋਇਆ ਨੀਚੇ ਇਹਦੇ, ਤੇ ਉਹਦੇ ਵਿੱਚ ਬਰਫ਼ ਪੈਂਦੀ ਹੈਗੀ ਤੇ ਪਾਈਪਾਂ ਨੇ ਠੰਡਾ ਕਰਨਾ ਹੈਗਾ।
ਠੀਕ ਆ, ਪਾਈਪਾਂ ਨੇ ਠੰਡਾ ਕਰਨਾ।
ਹਾਂ, ਪਾਈਪਾਂ ਨੇ ਠੰਡਾ ਕਰਨਾ।
ਠੀਕ ਆ ਜੀ। ਟੈਂਪਰੇਚਰ ਕਿੱਥੇ ਪਤਾ ਲੱਗਦਾ ਵੀ ਕਿੰਨਾ ਟੈਂਪਰੇਚਰ?
ਟੈਂਪਰੇਚਰ ਵੀਰੇ ਆ ਪਿਆ।
ਅੱਛਾ ਜੀ, ਇੱਥੇ ਟੈਂਪਰੇਚਰ ਸੈੱਟ ਹੋ ਜਾਂਦਾ ਵੀ ਕਿੰਨੇ ਤੇ ਕਰਨਾਗਾ।
ਹਾਂ ਹਾਂ ਵੀਰੇ, ਕਿੰਨੇ ਤੇ ਕਰਨਾ?
ਲੈ ਵੀ ਮਿੱਤਰੋ ਦੇਖ ਸਕਦੇ।
ਹੁਣ ਦੋ ਪੁਆਇੰਟ ਤਿੰਨ ਤੇ ਚੱਲ ਰਿਹਾ ਵੀਰੇ।
ਅੱਛਾ ਜੀ, ਲੈ ਵੀ ਮਿੱਤਰੋ ਦੇਖ ਸਕਦੇ ਹੋਗੇ, ਦਿਖਾ ਦੇ ਮਸ਼ੀਨ ਬਈ ਚਾਰੇ ਪਾਸੋਂ ਨਾ।
ਹਾਂ,
ਕਿੰਨੇ ਰੁਪਏ ਲੱਗ ਗਏ ਤੇ ਮਸ਼ੀਨ ਤੇ?
ਇੱਕ ਸੱਤਰ ਲੱਗ ਗਿਆ ਵੀਰੇ, ਇੱਕ ਲੱਖ ਸੱਤਰ ਹਜ਼ਾਰ।
ਲੈ ਵੀ ਇੱਕ ਲੱਖ ਸੱਤਰ ਹਜ਼ਾਰ ਰੁਪਇਆ ਲੱਗ ਗਿਆ ਬਾਈ ਮਸ਼ੀਨ ਦੇ ਉੱਤੇ ਹਨਾ। ਤੇ ਬਾਈ ਮੈਨੂੰ ਲੱਗਦਾ ਵੀ ਬਾਹਰ ਨਾਲੋਂ ਤਾਂ ਇੱਥੇ ਚੰਗਾ ਨਾ।
ਬਾਹਰ ਨਾਲੋਂ ਵੀਰੇ ਉਰੇ ਚੰਗਾ ਜੀ, ਵਧੀਆ, ਨਾਲੇ ਆਪਦਾ ਘਰ ਦੇ।
ਠੀਕ ਆ ਜੀ। ਕਿੰਨੇ ਭਾਈ ਹੋ ਤੁਸੀਂ?
ਅਸੀਂ ਦੋ ਭਰਾ ਵੀਰੇ।
ਦੋ ਭਰਾ ਹੈ।
ਹਾਂ, ਉਹ ਵੀਰੇ ਆਪਣੇ ਗੱਡੀ ਚਲਾਉਂਦਾ ਹੈਗਾ, ਟਰੱਕ ਤੇ ਲੱਗਿਆ।
ਦੂਜਾ ਭਰਾ ਕਿੱਥੇ ਹੁੰਦਾ ਬਾਈ? ਉਹ ਗੱਡੀ ਚਲਾਉਂਦਾ ਹੈ। ਤੇ ਮਿੱਤਰੋ ਚੰਗਾ ਫੈਸਲਾ ਲਿਆ ਗਾ, ਕਿਉਂਕਿ ਬਈ ਟਰੰਪ ਤਾਂ ਇੱਧਰ ਭੇਜੀ ਜਾਂਦਾ, ਐ ਨਹੀਂ ਪਤਾ ਉਧਰੋਂ ਵੀ ਇੱਧਰ ਲੱਗ ਜਾਂਦੇ ਸਪੇਨ ਵਾਲੇ ਵੀ, ਹਨਾ, ਕੁਝ ਵੀ ਹੋ ਸਕਦਾ, ਨਾ ਉੱਧਰ ਦੇ ਨਾ ਉੱਧਰ ਦੇ।
ਹਾਂ, ਸਹੀ ਗੱਲ ਆ ਵੀਰੇ। ਹਾਂ, ਸਹੀ ਗੱਲ ਆ ਬਾਈ, ਨਾ ਉੱਧਰ ਦੇ ਨਾ ਉੱਧਰ ਦੇ।
ਠੀਕ ਹੈ ਜੀ। ਇਹ ਸਫਾਈ ਕਿੰਨੀ ਕੁ ਹੁੰਦੀ ਰੱਖਦੀ ਆਪਾਂ?
ਸਫਾਈ ਵੀਰੇ, ਇਹਦੇ ਆ ਫਿਲਟਰ ਲੱਗਿਆ ਹੋਇਆ ਉਰੋਂ।
ਆਈ ਮਾੜਾ ਜਿਹਾ ਬਾਈ ਫਿਲਟਰ ਦਿਖਾਈਏ ਤੁਹਾਨੂੰ ਨਾ, ਸਹੀ ਦਿਖਾ ਦਈਏ ਤੁਹਾਨੂੰ ਬਾਈ।
ਪਹਿਲਾਂ ਵੀਰੇ ਉਰੋਂ ਫਿਲਟਰ ਹੋ ਕੇ ਜਾਂਦਾ ਇਹ।
ਅੱਛਾ ਵੀ ਇੱਥੋਂ ਉਰੇ ਆ ਗਿਆ, ਇੱਥੋਂ ਫਿਲਟਰ ਹੋ ਕੇ ਜਾਊ ਨਾ, ਜਮੀ ਸਾਫ਼ ਹੁੰਦਾ ਹੋਣਾ ਨਾ ਬਾਈ।
ਹਾਂ ਹਾਂ ਵੀਰੇ। ਹਾਂ ਹਾਂ ਵੀਰੇ।
ਦਿਖਾਈ ਪਾ ਕੇ ਬਾਈ ਉਹਦੇ ਵਿੱਚ ਗਲਾਸ ਦੇ ਵਿੱਚ, ਲੈ ਵੀ ਤੁਹਾਨੂੰ ਦਿਖਾ ਦਈਏ ਆਪਾਂ ਗਲਾਸ ਦੇ ਵਿੱਚ ਪਾ ਕੇ ਵੀ ਸਫਾਈ ਕਿੰਨੀ ਹੁੰਦੀ ਹੈ ਇਹਦੀ।
ਉਰੋਂ
ਲੈ ਵੀ ਦਿਖਾ ਦੇ ਬਾਈ, ਇੱਥੋਂ ਇਹ ਟੂਟੀ ਨਾਲ ਪ੍ਰੈਸ਼ਰ ਮਾਰ ਦੇਣਾ ਥੱਲੋਂ ਨਾ ਇਹ,
ਪੰਪ ਲੱਗਿਆ ਹੋਇਆ ਵੀ ਇਹਦੇ ਨੀਚੇ।
ਬਸ ਛੱਡ ਦੇ। ਲੈ ਵੀ ਮਿੱਤਰੋ ਦੇਖ ਸਕਦੇ ਹੋ ਯਾਨੀ ਕਿ ਬਾਈ ਦੂਜੀ ਮਸ਼ੀਨ ਨਾਲੋਂ ਨਾ ਜਿਹੜੀ ਦੂਜੀ ਹੁੰਦੀ ਹੈਗੀ ਉਹਦੇ ਨਾਲ ਤਾਂ ਬਾਈ ਕਿਤੇ ਸਫਾਈ ਜ਼ਿਆਦੇ ਆ ਨਾ, ਜ਼ਮੀਨ ਅਸਮਾਨ ਦਾ ਫਰਕ ਆ ਵੀ।
ਹਾਂ ਹਾਂ ਵੀਰੇ, ਜ਼ਮੀਨ ਆਸਮਾਨ ਦਾ ਫਰਕ ਆ ਬਾਈ।
ਤੇ ਟੇਸਟ ਇੱਕ ਨੰਬਰ ਬਾਈ, ਟੇਸਟ ਇੱਕ ਨੰਬਰ।
ਟੇਸਟ ਬਾਈ ਇੱਕ ਨੰਬਰ ਆ ਵੀਰੇ।
ਤੁਹਾਨੂੰ ਪੀ ਕੇ ਦਿਖਾ ਦਈਏ, ਪੂਰਾ ਘੈਂਟ ਆ ਬਾਈ, ਜ਼ਮੀਨ ਅਸਮਾਨ ਦਾ ਫਰਕ ਆ ਬਾਈ ਹਨਾ।
ਬਰਫ਼ ਨਹੀਂ ਪੈਂਦੀ ਵੀਰੇ, ਨਾਲੇ ਉੱਥੇ ਸਫਾਈ ਆ।
ਹਾਂਜੀ
ਇੱਕ ਵਾਰ ਗੰਨਾ ਪਾਈਦਾ, ਉੱਧਰ ਨਿਕਲ ਜਾਂਦਾ ਗੰਨਾ, ਉਹ ਨਹੀਂ
ਦਿਖਾਈ ਮਾੜਾ ਕਿੱਥੇ ਹੁੰਦਾ ਬਈ ਇਹਦਾ ਵੇਸਟੇਜ। ਲੈ ਵੀ ਇੱਕ ਵਾਰ ਦੇ ਵਿੱਚ ਵੀ ਦੇਖ ਸਕਦੇ ਹੋ ਇਹ ਵੇਸਟੇਜ ਆ।
ਇਹਦੇ ਵਿੱਚ ਆਉਂਦਾ ਵੀਰੇ ਸਾਰਾ। ਹਾਂ ਵੀਰੇ।
ਲੈ ਵੀ ਤੁਹਾਨੂੰ ਦਿਖਾ ਦਈਏ। ਲੈ ਵੀ ਜਮੀ ਸੁਕਾਇਆ ਪਿਆ, ਦੇਖੀ ਇੱਧਰ ਮਾਰੀ ਬਿਰਕਾ। ਲੈ ਮਿੱਤਰੋ ਦੇਖ ਸਕਦੇ ਹੋ ਇੱਥੇ ਵੇਸਟ ਹੋ ਜਾਂਦੀ ਆ, ਇੱਕ ਵਾਰ ਦੇ ਵਿੱਚ ਵੀ ਸੁਕਾ ਦਿੰਦੀ ਆ ਨਾ।
ਹਾਂ ਹਾਂ ਵੀਰੇ।
ਜਿਵੇਂ ਆਪਣੀ ਦੂਜੀ ਮਸ਼ੀਨ ਹੁੰਦੀ ਹੈ ਕਿ ਵਾਰੀ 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 ਕਰਨਾ ਪੈਂਦਾ ਨਾ,
ਨਾ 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 ਵੀਰੇ, ਉਹ ਕੰਮ ਨਹੀਂ ਤਾਂ ਇੱਕ ਵਾਰ ਪਾਓ।
ਤੇ ਨਾਲੇ ਗਰੀਸ ਗਰੂਸ ਲੱਗ ਜਾਂਦਾ ਨਾ, ਕਾਲਾ ਤੇਲ ਜਾਂ ਹੁੰਦਾ ਉਹਦੇ ਵਿੱਚ ਹਨਾ,
ਹਾਂ ਹਾਂ ਵੀਰੇ, ਇਹ ਤਾਂ ਦੋ ਸਾਲ ਇਹਨੂੰ ਹੱਥ ਲਾਉਣ ਦੀ ਵੀ ਨਹੀਂ ਲੋੜ ਹੈਗੀ, ਹੱਥ ਲਾਉਣ ਦੀ ਵੀ ਨਹੀਂ ਲੋੜ ਵੀਰੇ।
ਦੋ ਹੱਥ ਲਾਉਣ ਦੀ ਲੋੜ ਨਹੀਂ ਹੈ। ਠੀਕ ਆ ਜੀ। ਰਿਪੇਅਰ ਪੂਰ ਹੋ ਜਾਂਦੀ ਹੈ ਉਰੇ ਕਿਤੇ ਜੇ ਜੇ
ਹਾਂ ਵੀਰੇ, ਉਹ ਆਪਣੀ ਕੰਪਨੀ ਵਾਲੇ ਬੰਦੇ ਆਉਂਦੇ ਹੈਗੇ ਤੇ ਉਹ ਕਰ ਜਾਂਦੇ ਆ ਕੇ।
ਹਾਂ ਇਹ ਲੈ ਕੇ ਕਿਵੇਂ ਆਉਨੇ ਆ ਬਈ ਉਰੇ ਆਪਾਂ ਇਹਨੂੰ?
ਆਪਾਂ ਵੀਰੇ ਮੋਟਰਸਾਈਕਲ ਮਗਰ ਪਾ ਕੇ ਲੈ ਕੇ ਆਉਣਾ।
ਦਿਖਾਈ ਬਈ। ਲੈ ਵੀ ਮਿੱਤਰੋ ਦੇਖ ਸਕਦੇ ਹੋ ਮੋਟਰਸਾਈਕਲ ਵਾਲੀ ਮਸ਼ੀਨ ਆ ਗਈ। ਯਾਨੀ ਕਿ ਬਈ ਕੁੱਲ ਮੈਨੂੰ ਲੱਗਦਾ ਵੀ ਦੋ ਕੁ ਲੱਖ ਰੁਪਏ ਦਾ ਪ੍ਰੋਸੈਸ ਆ ਨਾ।
ਹਾਂ ਵੀਰੇ, ਦੋ ਲੱਖ ਚੱਲਦਾ। ਹਾਂ, ਵਿੱਚ ਹੀ ਗੰਨਾ ਗੁੰਨਾ ਚੱਲ, ਉਹ ਆਪਦੇ ਹਿਸਾਬ ਨਾਲ ਕਿੰਨਾ ਕੁ ਸਟਿਆਉਣਾ ਹੈਗਾ।
ਠੀਕ ਆ ਜੀ। ਕਮਾਈ ਕਿੰਨੀ ਹੋ ਸਕਦੀ ਆ ਮਹੀਨੇ ਦੀ ਤੁਹਾਡੇ ਹਿਸਾਬ ਨਾਲ ਆਪਾਂ
ਬਾਈ ਗਰਮੀਆਂ ਦੇ ਹਿਸਾ- ਗਰਮੀਆਂ 'ਚ ਮੈਂ ਕਹਿਣਾ ਪੰਜ ਤੋਂ ਸੱਤ ਹਜ਼ਾਰ ਬੰਦਾ ਡੇਲੀ ਦਾ ਕਮਾ ਸਕਦਾ, ਡੇਲੀ ਦਾ।
ਡੇਲੀ ਦਾ? ਲੈ ਵੀ ਬਾਈ ਕਹਿੰਦਾ ਵੀ ਪੰਜ ਸੱਤ ਹਜ਼ਾਰ ਰੁਪਏ ਡੇਲੀ ਦਾ ਕਮਾ ਸਕਦਾ। ਮੈਂ ਕਹਿੰਦਾ ਵੀ ਜੇ ਤਿੰਨ ਹਜ਼ਾਰ ਵੀ ਡੇਲੀ ਦਾ ਬਣਦਾਗਾ ਤਾਂ ਵੀ ਬਈ ਅੱਸੀ ਨੱਬੇ ਹਜ਼ਾਰ ਰੁਪਏ ਹੋ ਗਿਆ।
ਹਾਂ ਵੀਰੇ। ਹਾਂ ਵੀਰੇ। ਹਾਂ ਵੀਰੇ, ਪੰਜ ਛੇ ਛੇ ਮਹੀਨੇ ਸੀਜ਼ਨ ਵਧੀਆ ਚੱਲਦਾ ਬਾਈ, ਇਹ ਛੇ ਮਹੀਨੇ।
ਲੈ ਲੈ ਵੀ ਛੇ ਮਹੀਨੇ ਦੇ ਵਿੱਚ ਤੁਸੀਂ ਬਈ ਸਾਰੇ ਸਾਲ ਦੀ ਕਮਾਈ ਕਰ ਸਕਦੇ ਹੋ ਨਾ।
ਹਾਂ ਵੀਰੇ, ਛੇ ਮਹੀਨੇ ਬਹਿ ਕੇ ਘਰੇ ਖਾ ਸਕਦੇ ਹੋ।
ਛੇ ਮਹੀਨੇ ਉਸ ਤੋਂ ਬਾਅਦ ਬਈ ਆਪਦਾ ਹੋਰ ਕੰਮ ਕਰੋ ਯਾਰ, ਕਾਹਦੇ ਵਾਸਤੇ ਬੈਠਣਾ ਘਰੇ।
ਹਾਂ, ਕੋਈ ਹੋਰ। ਹਾਂ, ਨਹੀਂ ਵੈਸੇ ਕਈ ਵਾਰ ਸੋਚਿਆ ਜਾਵੇ।
ਠੀਕ ਹੈ, ਠੀਕ ਹੈ ਜੀ। ਆਉਣਾ ਕਿੱਥੇ ਪਊਗਾ ਬਈ ਜੇ ਕਿਸੇ ਨੇ ਪੀਣਾ ਹੋਵੇ?
ਹਾਂ, ਆਪਾਂ ਨੂੰ ਵੀਰੇ ਬੜਰੁੱਖਾਂ ਤੋਂ ਮਸਤੂਆਣਾ ਸਾਹਿਬ ਦੇ ਵਿਚਕਾਰ ਆ, ਪੱਠੇ ਵਾਲੀ ਗਲੀ ਦੇ ਸਾਹਮਣੇ।
ਠੀਕ ਹੈ ਜੀ।
ਹਾਂ ਵੀਰੇ।
ਲੈ ਵੀ ਇੱਧਰ ਰਹਿ ਗਿਆ ਜੀ ਭੱਠਾ, ਕਿੱਧਰ ਰਹਿ ਗਿਆ ਭੱਠਾ ਬਈ?
ਪੱਠਾ ਉਹਦੀ ਵੀਰੇ ਸਾਹਮਣੇ ਆ ਪਹੀ ਜਾਂਦੀ ਹੈਗੀ।
ਅੱਛਾ ਉਹ ਸਾਹਮਣੇ ਭੱਠਾ ਬਈ। ਲੈ ਵੀ ਭੱਠੇ ਦੇ ਜਮਾ ਸਾਹਮਣੇ ਤੁਸੀਂ ਇੱਥੇ ਆ ਕੇ ਵੀਰ ਤੋਂ ਜੂਸ ਪੀ ਕੇ ਜਾ ਸਕਦੇ ਹੋ ਬਈ। ਪੰਜਾਬੀ ਭਰਾ ਬਈ ਹਨਾ, ਮੈਂ ਤਾਂ ਕਹਿਣਾ ਵੀ ਬਈ ਆਪਾਂ ਨੂੰ ਸਾਥ ਦੇਣ ਦੀ ਲੋੜ ਆ ਗਈ। ਜੇ ਕੋਈ ਮੇਰਾ ਵੀਰ ਪੰਜਾਬੀ ਭਰਾ ਨਾ ਕੰਮ ਕਰਦਾਗਾ ਤਾਂ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਨਾ, ਤਾਂ ਜੋ ਜੇ ਕੋਈ ਮੇਰਾ ਵੀਰ ਬਈ ਇਹ ਰੋਡ ਤੋਂ ਲੰਘੇ ਸੰਗਰੂਰ ਤੋਂ ਬਰਨਾਲਾ ਬਠਿੰਡਾ, ਤਾਂ ਬਾਈ ਵੀਰ ਕੋਲ ਇੱਕ ਵਾਰ ਖੜ ਕੇ ਜ਼ਰੂਰ ਜਾਓ ਤੇ ਜੂਸ ਪੀ ਕੇ ਜਾਓ। ਠੀਕ ਆ ਬਾਈ, ਧੰਨਵਾਦ।
ਹਾਂ, ਓਕੇ, ਧੰਨਵਾਦ।